ਆ ਜਾਓ ਬਾਈ ਤੁਸੀਂ।
ਆ ਗਿਆ ਆਪਣੀ ਹੈਗੀ, ਇੱਕ ਦੋ ਤਿੰਨ ਨਗ ਲੈਣੇ ਆ, ਠੀਕ ਹੈ।
ਠੀਕ ਹੈ, ਠੀਕ ਹੈ, ਲੈ ਲੈਣੇ, ਕੋਈ ਨਹੀਂ।
ਕੱਢੋ ਬੜੇ ਬੜੇ ਪੱਠੇ ਯਾਰ।
ਆ ਦੱਸ ਜੋੜੀ ਬੱਲੂ ਕਿੰਨੇ ਦੀ ਹੈ? ਹੈ ਕਿੰਨੇ ਦੀ ਵੇਚਣੀ? ਤੂੰ ਹੀ ਕਹਿਣਾ ਯਾਰ।
ਮਾਲ ਖਾ ਚਾਚਾ।
ਦੇਖ।
ਖਾਨੇ ਖਾਨੇ ਮਾਲ।
ਬੋਲੋ।
ਲੱਸੀ ਆ ਯਾਰ।
ਕੀ ਹੋ ਗਿਆ?
ਕਿੰਨੇ ਨੂੰ ਪਾਏਗਾ ਹੁਣ ਲੱਲੂ?
ਕਿੰਨੇ ਮੰਗੇ ਨੇ?
40,000 ਰੁਪਏ ਜੋੜੀ ਦੇ ਚਾਚੇ।
ਲੈ ਦੱਸ।
ਹਿਸਾਬ ਨਾਲ ਮੁੱਲ ਕਰ ਓਏ।
ਚਲੋ ਤੁਸੀਂ।
ਉਹੀ ਤਾਂ ਗੱਲ ਹੈ, ਜੋ ਹਿਸਾਬ ਨਾਲ ਮੁੱਲ।
ਬੋਲ ਚਾਚਾ।
ਉੱਥੇ ਚਾਚੇ ਕੋਲੇ ਖੜ ਜਾ।
ਹਾਂ ਚਾਚਾ, ਬੋਲ।
20 ਦੀਆਂ ਪਾ ਦੋਨੇ।
ਅੱਛਾ ਜੀ।
ਧੱਕਾ ਤੇਰਾ ਬਾਈ।
ਨਾ ਨਾ।
ਧੱਕਾ ਨਾ।
ਇਹਦਾ ਧੱਕਾ ਤੇਰਾ ਧੱਕਾ।
ਦੋਨਾਂ ਦਾ ਹੀ ਧੱਕਾ ਨਾ। ਆ ਜਾ।
ਆਪਾਂ ਗੱਲ
ਹਾਂ ਜੀ।
ਸਹੀ ਗੱਲ ਕੀਤੀ ਹੈ ਨਾ?
ਹਾਂ।
ਹੁਣ ਤੂੰ ਐਂ ਦੱਸ ਵੀ ਵੇਚਣੇ ਕਿੰਨੇ ਦੇ, ਫਿਰ ਮੈਂ ਤੈਨੂੰ ਲੈ ਕੇ ਦਿਖਾਊਂਗਾ।
ਤੂੰ ਪੱਕਾ ਮੁੱਲ ਬੋਲ।
ਤੂੰ ਬੋਲ।
ਤੂੰ ਐਂ ਬੋਲਣਾ ਚਾਚੇ।
ਨੇ ਤੂੰ ਕੀ ਬੋਲਿਆ 40 ਮੰਗ ਕੇ? ਤੂੰ ਕੋਈ ਦੱਸਿਆ ਵੀ ਇੰਨੇ ਦੀਆਂ ਲੈ ਹੈਂ?
1000, 2000।
ਆ ਦੇਖੀ, 1000, 2000 ਘੱਟ ਆ। ਸੁਣੀ ਇਹਦੀ ਗੱਲ? ਹਾਂ।
35,000 ਦੇ ਪੱਠਾਂ ਦਵਾਂਗੇ।
ਨਹੀਂ।
ਚੱਲ ਤੇਰੀ ਮਰਜ਼ੀ ਹੈ।
ਇੱਕੋ ਹੀ?
ਹਾਂ।
24,000 ਦੀਆਂ।
ਲੈ, 24,000।
ਕੱਚੀ ਗੱਲ ਨਹੀਂ ਕਹਿੰਦਾ, ਲਿਖਾਈ ਆਪੋ ਆਪਣੀ ਹੋਊਗੀ।
ਕੋਈ ਨਾ।
ਫੜ।
ਕਿਹੜੀਆਂ?
ਆ ਛੋਟੀਆਂ ਛੋਟੀਆਂ ਯਾਰ।
12-12 ਹਜ਼ਾਰ ਦੀ।
ਤੇ ਹੋਰ ਹੁਣ ਇੰਨੇ ਦੀ। ਮਿੱਠੂ, ਦੇਖੀ ਮਾੜੀਆਂ ਜਾ ਹੁਣ ਘੱਟ ਮੁੱਲ ਹੈ।
ਦੇਖ ਲੈ, ਦੇਖ ਲੈ।
ਘੱਟ ਮੁੱਲ ਹੈ ਫੇਰ। ਤੇ 17.5, 17 ਦੀ ਹੈਗੀਆਂ, ਜਿਵੇਂ ਕਹੀ ਜਾਂਦਾ 35 ਦੀਆਂ।
ਹਾਂ, ਉਹ ਗੱਲ ਕੋਈ ਗੱਲ ਨਹੀਂ ਚਾਚਾ।
ਬਿਲਕੁਲ।
ਓਏ।
ਸਹੀ ਹੈ ਜੀ।
ਬੋਲੋ।
ਨਹੀਂ ਚਾਚਾ।
ਅਸੀਂ ਇਕੱਠੇ ਲਾ ਲਾਂਗੇ ਯਾਰ।
ਮੈਂ ਤਾਂ ਕਹਿੰਦਾ ਸਾਰੀਆਂ ਪਾ ਲੈ ਹੁਣ, ਜਿਹੜੀਆਂ ਇਹਨਾਂ ਦੇ ਜਿਹੜੀਆਂ ਇਹਨਾਂ ਦੇ ਫਿੱਟ ਆਉਣੀਆਂ ਉਹ ਲੈਣਗੇ।
ਪਾ ਬਈ। ਠੀਕ ਹੈ ਭਾਈ।
ਚੱਕਰ ਤਾਂ ਇਹ ਹੈ।
ਜਿਹੜੀ ਮਰਜ਼ੀ ਕਰ।
ਚੱਲ ਦੱਸ ਫਿਰ ਹੁਣ।
ਚਾਚਾ, ਬਾਹਲੀ ਤੇ ਦੂਰ ਆ।
ਤੂੰ ਦਿੱਲੀ ਨੇੜੇ ਕਰ ਲੈ ਫਿਰ।
ਤੂੰ ਆਪ ਜਾਣਾ ਚਾਚਾ ਯਾਰ, ਤੂੰ ਨਿਆਣਾ।
ਕਿਹਨੇ?
ਉਹ ਵੀ ਕਰੂਗਾ, ਤੂੰ ਵੀ ਕਰ।
ਇਹ ਘਰੇ ਪਹਿਲਾਂ ਹੁਣ।
ਮੈਂ ਤਾਂ 5000।
ਇਹਦੀ ਵਾਰੀ ਹੈ।
5000।
ਧਨ ਕਿੰਨੇ ਦਾ? ਧਨ ਦੱਸੇ ਕਿੰਨੇ ਦਾ?
ਤੈਨੂੰ 5000 ਘਟਾਤਾ ਚਾਚੇ।
ਓਹੋ ਹੋ ਹੋ।
ਘਟਾਇਆ ਨਹੀਂ।
ਤੇ 50 ਮੰਗ ਕੇ ਕਹਿੰਦਾ ਮੈਂ 15 ਘਟ ਗਿਆ।
50 ਮੰਗਦੇ ਨਹੀਂ।
ਨਹੀਂ, 50 ਮੰਗ ਕੇ 35 ਕਹਿੰਦੇ, ਮੈਂ ਤਾਂ 15 ਘਟ ਗਿਆ। ਫਿਰ ਤੈਨੂੰ ਹੋਰ ਸ਼ਾਬਾਸ਼ੀ ਦੇ ਦਿੰਦੇ।
ਨਾ, ਮੈਂ 50 ਨਹੀਂ ਮੈਂ ਪਾਵਾਂ।
ਹੈਂ? ਹੋਰ ਕੀ ਹੈ?
ਬੋਲੋ ਜੀ, ਬੋਲੋ।
ਚੀਜ਼ਾਂ ਦੇਖ, ਚੀਜ਼ਾਂ ਦਾ ਮੁੱਲ ਮੰਗ।
ਮੰਗ ਲੈ ਜੀ, ਬੋਲੋ ਚਾਚਾ।
ਮੰਗ ਬੱਲੂ।
ਚੱਲ ਚਾਚਾ, ਪੱਕੀ ਗੱਲ ਤੂੰ ਦੱਸ।
ਤੂੰ ਦੱਸ ਯਾਰ।
ਬੋਲੀ ਕਰ ਯਾਰ।
ਬੋਣੀ, ਮੈਂ ਤਾਂ ਬੋਣੀ ਤੇ ਮੈਂ ਕਹਿੰਦਾ ਤੂੰ 1000 ਘੱਟ ਦੇ ਚਾਚੇ ਯਾਰ।
ਦੱਸ ਫਿਰ, ਦੱਸ ਕੀ ਕਹਿੰਦਾ? ਓ ਯਾਰ, ਇੱਕੋ ਨਿਬੇੜ ਦੇ।
ਚੱਲ ਤੈਂ ਨਿਬੇੜਨਾ ਚਾਚੇ ਯਾਰ।
ਜਾ, 25,000 ਦੀਆਂ।
ਉਹ ਨਹੀਂ।
ਬਸ।
ਉਹ ਨਹੀਂ।
ਪਰ ਆ ਮਾਰੀ ਜਾਂਦਾ। ਲੈ ਤੂੰ ਮੰਗੀ ਜਾ, ਤੂੰ ਲੱਖ ਮੰਗ ਲੈ ਫਿਰ।
ਨਾ, 25,000 ਦੀ ਨਹੀਂ ਹੈਗੀ ਆਪਾਂ ਨੇ ਯਾਰ।
ਤੇ ਹੋਰ ਹੈ ਕਿੰਨੇ ਕਿੰਨੇ ਦੀਆਂ, ਦੱਸੀ ਪਹਿਲਾਂ।
ਆਪਾਂ ਨੂੰ ਪਤਾ, ਆਪਾਂ ਲੈ ਕੇ ਆਏ ਵੀ ਕਿੰਨੇ।
ਦੱਸੀ ਮੈਨੂੰ, ਤੂੰ ਤਾਂ ਦੱਸ ਦੇ।
ਅਜੇ ਤਾਂ ਮਾਲ ਲਾਇਆ ਹੈਗਾ।
ਘੱਟ ਮੁੱਲ ਲਾਇਆ
ਤੁਰੇ ਨੇ, ਪਾਇਆ ਕੀ ਇਹਨਾਂ ਨੂੰ ਅਜੇ? ਭੁੱਖੀਆਂ ਮਾਲ।
ਦੱਸ ਦੇ ਵੀ ਜੇ ਮੁੱਲ ਘੱਟ ਲਾਇਆ ਤਾਂ।
ਪਸ਼ੂ ਤੜਕੇ ਤੁਰੇ ਆ, ਦੋ ਦੰਦ ਆ ਬਾਈ।
ਦੱਸ। ਤੇ ਫਿਰ 12.5, 12 ਲੱਗ ਗਿਆ, ਹੋਰ ਕਿੰਨੇ ਕੁ ਦੀਆਂ ਇਹ?
ਦੋ ਦੰਦ ਹੋਈ ਆ ਜੀ ਆ ਪੱਠ।
17, 17 ਦੀਆਂ ਹੈਗੀਆਂ ਜਿਵੇਂ ਉਹ ਕਹਿੰਦਾ ਹੈਗੀਆਂ 17 ਦੀਆਂ ਇਹ। ਫੇਰ ਕਿਹੜੇ ਹਿਸਾਬ ਚ ਲਈਏ ਤੂੰ?
ਕਰ ਲੋ।
ਸੱਜਾ ਖੱਬਾ ਲਿਖਾਈ ਆਪੋ ਆਪਣੀ ਹੈ, 25,000 ਰੁਪਿਆ ਲੈ।
ਨਹੀਂ ਬਣਨੀ। ਚਲੋ। ਚਲੋ ਠੀਕ ਹੈ।
ਲੈ ਯਾਰ ਦੱਸ।
ਉਹ ਬਣਨੀ ਨਹੀਂ ਆਪਣੇ ਹਿਸਾਬ ਨਹੀਂ ਆਉਂਦਾ ਕੰਮ।
ਕਿਉਂ ਨਹੀਂ ਆਉਂਦਾ ਹਿਸਾਬ ਚ? ਕੀ ਹੋ ਗਿਆ ਹਿਸਾਬ ਨੂੰ?
ਕਿਵੇਂ ਆਊ ਫਿਰ, ਐਂ ਦੱਸ ਦੇ।
ਆਉਣੇ ਨਹੀਂ ਕੰਮ ਇਹ।
ਕਿਵੇਂ ਹਿਸਾਬ ਚ ਆਊਗਾ?
ਇਹਦਾ ਪੂਰਾ ਜੀ ਜਾ ਕੇ ਕੰਮ ਹੋਊ। ਜੇ ਭਰਤੇ ਜੇ ਪੈਂਦਾ ਤੇ ਚਾਚਾ ਗਲਤ ਆ ਗੱਲ ਭਾਈ ਤੇਰੇ।
ਇੱਥੋਂ ਤੱਕ ਨਹੀਂ ਜਾਣਾ।
ਨਹੀਂ, ਫਿਰ ਉਹੀ ਗੱਲ ਆ, ਆਪਣਾ ਉਹਦੇ ਹਿਸਾਬ ਚ ਨਹੀਂ ਆਉਂਦੀ ਇੰਨੀ।
ਨਹੀਂ, ਇੰਨੇ ਚ ਨਹੀਂ।
ਹਜ਼ਾਰ ਖੰਡ ਪਾਇਆ ਖਾਣਾ।
1500 ਦੀ ਤਾਂ ਗੱਲ ਨਹੀਂ ਆਪਾਂ ਕਰਦੇ।
ਦੇ ਬਸ ਦੇ।
ਪੁੱਛ।
ਦੇ ਆ ਜਾ।
ਨਾ ਨਾ ਤਰਸੇਮ ਹੁੰਦਾ ਯਾਰ, ਆਪਾਂ ਪਾਉਂਦੇ ਸੌਂ ਤੇਰੇ।
ਆਓ।
ਉਹ ਨਹੀਂ ਵੀਰੇ, ਤਰਸੇਮ ਆਪਣੇ ਮੇਰੇ
ਕਰ।
ਉਹ ਕਰ ਬੋਣੀ, ਮੈਂ ਤਾਂ ਕਹੀ ਜਾਣਾ ਬੋਣੀ ਕਰ।
ਨਾ, ਨਾ, ਨਾ।
ਉਹ ਨਹੀਂ ਕਰ ਉਹਦੀ।
ਬਸ ਵੱਜ ਗਈ।
ਚਾਚਾ ਹੁੰਦਾ ਮੈਂ ਉਹਦੀ ਪਾਉਣ, ਤੈਨੂੰ ਪਤਾ ਤੈਨੂੰ ਮੈਂ
ਪ੍ਰਕਾਸ਼।
ਬੁਲਾ ਉਹਨੂੰ ਤੇ ਖਾਨ।
ਤੂੰ ਆਪ ਸਿਆਣਾ, ਮੈਂ ਆਪਾਂ ਇੰਨੀ ਦੀ
ਓਏ ਪ੍ਰਕਾਸ਼।
ਓ ਪ੍ਰਕਾਸ਼ ਓਏ, ਆ ਵਿਕ ਜਾ।
बात तो सुन लो, जबरदस्ती कोई नहीं आ।
ਤੁੰਗਵਾਲੀ ਖੜਾ ਤੇ ਛੇਤੀ ਕਰ।
ਹਾਂ।
ਉਧਰ ਬੱਕਰੀ ਲੰਘ ਜਾਈ।
ਨਹੀਂ ਬੱਬਾ, ਜਾਇਜ਼ ਮੁੱਲ ਲਾਤਾ।
ਉਹ ਤੇ ਜਾਇਜ਼ ਕੋਈ ਫੜਾ ਦੇ ਯਾਰ।
ਜਾਇਜ਼ ਆ ਮੁੱਲ।
ਮੈਂ ਫੜਾ ਦੇ।
ਜਾਇਜ਼ ਆ ਮੁੱਲ ਆ।
ਜਿਸ ਹਿਸਾਬ ਜਾਂਦਾ ਮੈਂ ਉਹਦੀ ਫੜਾਉਣ ਦਾ, ਤੈਨੂੰ ਪਤਾ ਆਪਾਂ ਨੇ ਇੰਨੀ ਗੱਲ ਕਹਾਂ ਤੇ।
ਹੋਰ ਨਹੀਂ ਕਰੂੰਗਾ ਹੁਣ। ਜੇ ਹੁਣ ਆਉਂਦਾ ਨਾ, ਉਹ ਖੜੇ ਰਹਿੰਦੇ।
ਹਾਂ ਫਿਰ ਚੱਲ ਕੋਈ।
ਸਿੱਧੀ ਗੱਲ ਹੈ।
25 ਨੇ 25 ਪੱਠਾ।
ਹਾਂ।
16।
16 16 ਬਾਅਦ।
ਹਾਂ।
ਆਉਣਾ
ਦੇਖ ਲੈ, ਫੜਾ ਦੇ ਯਾਰ। ਪੁੱਛੋ ਨਾ ਰਾਜ ਸਾਹਿਬ, ਇਹ ਤਾਂ ਬਦਲੇ ਲੈਂਦਾ।
30 ਦੀ ਮੰਗੀ ਨੇ ਬਾਈ।
ਲੈ ਦੱਸ।
30,000 ਦੇ ਤਾਂ
ਓਏ ਸੁਣ ਲਿਆ ਯਾਰ, ਕੋਈ ਗੱਲ ਹੈ ਤੇਰੀ ਯਾਰ?
ਉਹ ਸਾਰੇ ਬਿਠਾ ਫੜੋ।
ਉਹ ਪਈ ਜਾਂਦੀਆਂ, ਮੈਂ ਮਾਰੀ ਜਾਂਦਾ ਹੈਗਾ। ਲੈ ਫੜ।
ਚੈੱਕ ਕਰੋ ਯਾਰ, ਆ ਚੈੱਕ।
ਲੈ ਫੜ।
ਉਹ ਯਾਰ ਮੁੰਡੇ, ਉਹ ਯਾਰ ਉੱਲੂ ਆ ਗਿਆ ਯਾਰ।
प्रकाश, इधर अपनी कौन कौन सी है दोनों को?
जिसका पैसा ज्यादा लगे।
एक उधर चली गई।
ਕੱਢੋ ਕਰਾ।
ਇਹਦਾ ਕੰਮ ਫੜ।
ਪੱਠ ਹੈਗੇ ਪੱਠਾ 16 17 ਜੀ।
ਚਲੋ ਚੈੱਕ ਕਰੋ।
ਆ ਰਿਹਾ
ਲੈ ਲੈ ਲੈ, ਅਰੇ ਕਦੇ ਪੱਠਾ ਫੜਿਆ ਉਹ ਪੱਠਾ ਫੜੇ ਕੋਈ ਖੜਿਆ, ਬੱਕਰੇ ਕਿੱਥੇ ਜਾਂਦੀਆਂ।
ਲਿਆ ਕੱਢ ਕੇ।
ਜੋੜੋ ਜੋੜੋ, ਸਾਰੀਆਂ ਜੋੜੋ, ਸਾਰੀਆਂ ਜੋੜ ਦੇ।
ਅਜੇ ਲੈ ਵੀ ਦਿਖਾ ਦਾਂ ਕੰਮ ਕਾਜ।
ਖੋਲ ਲਿਆ, ਹੋ ਗਏ ਨੰਗੀਆਂ।
ਬੜੀਆਂ ਬੜੀਆਂ ਨੇ।
ਹਰੇ ਪਾ ਦੇ ਜਿੰਨੇ ਹੈਗੇ ਯਾਰ।
ਆ ਦੇਖ ਲਾ, ਆ ਚੈੱਕ ਕਰ ਚੈੱਕ ਤੁਸੀਂ ਕਰਨੀਆਂ ਨੇ।
ਬੰਦਾ ਫੜ ਆ
ਕਹਿ ਰਹੀਆਂ ਉਹ ਥੱਲੇ ਕੀ ਆ ਓਏ?
ਮਾੜੇ ਹੋਈ ਉਧਰ ਤਾਂ ਨੂੰ ਚੱਕੀ ਮਾੜਾ ਤੈਨੂੰ।
ਲੈ ਬੱਚਾ ਬਾਈ, ਆ ਲੈ।
ਹਾਂ ਹਾਂ, ਵਧੀਆ ਜੀ।
ਕਦਿਆ ਹੋਰ ਨਹੀਂ ਥੱਲੇ ਫਿਰਦੀ ਆਫਦੀ।
ਆ ਚੱਲੂ ਆਹਾ, ਇਹਦਾ ਬੱਕਰਾ।
ਚੱਲ ਜੂ, ਇਹ ਵੀ ਚੱਲ ਜੂ, ਪਰ ਉਹਨਾਂ
ਇਹ ਬੱਕਰਾ ਹੈ।
ਆ ਇਧਰ ਆ, ਫੜ ਲੈ ਤੇ ਪੱਠਾ। ਹਾਂ ਹਾਂ, ਉਹ ਪੱਠਾ ਆ।
ਬੱਲੂ ਉੱਧਰ ਲੈ ਜਾਣਾ।
ਆ ਫੜ ਵਿੱਚ ਦੋ ਆ ਪਾ ਜਾਂ ਬੜਾਈ। ਹਾਂ।
ਲੈ ਲੈ, ਚਲੋ ਵੀ ਕਰੋ ਫੜ ਮੋਟਾ ਬੜਾ ਇਹਦਾ ਕੰਮ।
ਖਾ ਕੇ 20 ਰੋਟੀਆਂ ਲੈ ਹੁੰਦੀ ਜਾਂਦਾ ਆ। ਫੜ ਤੁੰਗਵਾਲੀ ਆ।
ਇੱਕ ਹੱਥ ਹੋਰ ਕਿੱਥੇ ਮੇਰੇ ਹੱਥ?
ਬਠਿੰਡੇ ਵਗ ਗਿਆ ਹੁਣ ਤੂੰ, ਆਖਣ ਗਿਆ ਬੰਦਾ ਓਏ।
ਕੋਲੇ ਬੱਕਰੀਆਂ ਕਹਾਣੀ ਇਕੱਠੀਆਂ ਬੜਾ ਦੀਆਂ ਨੂੰ ਵਿਚਾਰੇ ਨੂੰ ਤੰਗ ਕਰਨ ਨੂੰ।
ਆ ਫੜੋ।
ਉਹਨੂੰ ਘਰੋਂ ਤਾਂ ਕਹਿ ਕੇ ਲਿਆਏ ਸੀ ਵਿਹਲਾ ਰਹਿ ਮੈਂ। ਘਰੋਂ ਤਾਂ ਕਹਿ ਕੇ ਲਿਆਏ ਸੀ ਬੈਠਾਂਗੇ ਵਿਹਲੇ।
ਪਹਿਲਾਂ ਇੱਕ ਮੇਲ ਦੀਆਂ ਕਰ। ਜਾਂ ਸਾਰੀਆਂ ਵੱਡੀਆਂ ਕਰ ਲਓ ਜਾਂ ਸਾਰੀਆਂ ਛੋਟੀਆਂ ਪਾ ਲਓ।
ਹਾਂ, ਇੱਕੋ ਜਿਹਾ ਕਰ ਲਓ ਸਾਰੀਆਂ।
ਤੇ ਵੱਡੀਆਂ ਕੱਢ ਦੇ, ਵੱਡੀਆਂ ਦਾ ਅੱਡ ਸੌਦੇ ਨਹੀਂ ਬਣਦਾ, ਵਿੱਚ ਵੱਡੇ ਅੱਡ ਕੱਢ, ਛੋਟੇ ਅੱਡ ਕੱਢ। ਹਾਂ, ਤੂੰ ਤਾਂ
ਹਾਂ, ਐਂ ਕਰ ਲਾ।
ਛੋਟੀਆਂ ਅੱਡ ਕਰ।
ਯਾਰ ਇਹ ਕਹਿੰਦੇ ਫੜਾ ਲੈ ਕੇ ਫੜਾ।
ਵੱਡੀਆਂ ਅੱਡ ਕੱਢ ਲੈ ਬਈ।
ਵੱਡੀਆਂ ਵੱਡੀਆਂ।
ਚਲੇ ਹੀ ਲੈ।
ਆ ਵੇ ਨਹੀਂ ਪਤਾ।
ਓ ਯਾਰ, ਤੂੰ ਇਹਨਾਂ ਨੂੰ ਫੜਾ ਦੇ ਯਾਰ, ਤੂੰ ਬੱਕਰੀ ਦੀ ਨਿਗਾਹ ਰੱਖ। ਐ ਸੋਹਣਿਆ।
ਛੱਡ ਦੇ ਯਾਰ।
ਉਹਦਾ ਨਿਗਾਹ ਰੱਖ, ਤੂੰ ਬੱਕਰੀ ਕਹਿੰਦੇ ਖੜ ਤੂੰ ਉੱਥੇ।
ਰੱਖ ਰੱਖ।
ਆ ਪਾਉਣੀ ਹੈ ਜੀ, ਆ ਪਾਉਣੀ ਹੈ।
ਇਹ ਪਾ ਦੇ ਉਧਰ ਹੀ, ਉਹਨਾਂ ਚ ਪਾ ਦੇ ਨਾ ਵੱਡੀਆਂ ਚ।
ਆਹ ਫੜ ਛੋਟੀ ਜਿਹੀ ਕੋਈ ਲੰਘ ਦੇ, ਫੜ ਛੋਟੀ।
ਦੇਖੀ।
ਜੇ ਦੇਖੋ।
ਆਹਾ ਆ ਪਾਉਣੀ ਹੈ। ਉਹ ਕੋਈ ਨਹੀਂ, ਕੋਈ ਨੀ, ਉਹ ਬੱਕਰੀ ਗਈ ਪੁੱਤ।
ਰੋਜ਼ ਨਾ ਹੋਵੇ।
ਉਹ ਗੱਬਣਾ।
ਗੱਬਣਾ ਬੱਕਰੇ।
ਆ ਦੇਖੋ ਜੀ, ਆ ਸ਼ੇਰੀ ਮਾਰੀ ਜਾ, ਕੋਈ ਨਹੀਂ। ਪਾਣੀ ਪੀਣਾ? ਪਾਣੀ ਹੁਣ ਪੀ ਲਾ ਅੰਦਰੋਂ। ਐ ਕਰ, ਆ ਗਾਨੇ ਫੜ।
ਕੀ ਹੋ ਗਿਆ ਉਹਨੂੰ? ਹੈਂ?
ਉਹ ਥੱਕ ਗਿਆ ਰਾਹ ਚ ਆਉਂਦਾ ਯਾਰ।
ਫੁੰਡ ਪਾੜ ਕਿੱਥੇ ਆ ਗਿਆ? ਇੱਧਰ ਤਾਂ ਲਾਹੀ ਆ ਮਾਲਾ ਸਾਲਾ।
ਚੱਲ ਜਵਾਕ।
ਚਾਕੂ ਇਹਦੇ ਕੋਲ।
ਜਵਾਕ ਆ, ਹੌਲੀ ਹੌਲੀ ਰੜੂ।
ਯਾਰ, ਝੋਲਾ ਨਵਾਂ ਲਿਆ ਕੱਢ ਚੱਕ, ਕਿੱਥੇ ਆ? ਨਵਾਂ ਝੋਲਾ, ਨਵਾਂ ਝੋਲਾ ਪਾ ਦੇ।
ਘਰਾਂ ਚ ਮੁੰਡੇ ਦਾ ਤੇ ਆਪਦੇ ਮੁੰਡੇ ਦਾ ਫਰਕ।
ਕਾਹਨੂੰ ਫਰਕ ਆ ਜੀ?
ਆਹਾ।
ਨਹੀਂ ਫਰਕ ਹੈਗਾ।
ਲਓ ਜੀ।
ਫਰਕ ਨਹੀਂ ਹੈਗਾ ਭਾਈ।
ਆ ਫੜੋ ਜੀ।
ਪਤਾ ਨਾ ਫਰਕ ਕਿਉਂ ਨਹੀਂ, ਨਹੀਂ ਫਰਕ ਹੈਗਾ। ਇਹਨੂੰ ਕਹਿਣਾ ਵੀ ਚੰਟ ਬਣ ਕੇ ਰਿਹਾ ਕਰ, ਮਾੜਾ ਜਿਹਾ ਚੁਸਤ ਰਿਹਾ ਕਰ।
ਕੋਈ ਨੀ, ਕੋਈ ਨੀ, ਘੂਰ ਲਾਓ, ਤੂੰ ਹਟ ਜਾ ਓਏ।
ਕਹਿੰਦਾ ਮੈਂ ਜਾਣਾ ਮੰਡੀ ਨਾਲ, ਮੈਂ ਜਾਣਾ, ਮੈਂ ਕਹਿੰਦਾ ਮੁੰਡਾ।
ਜਵਾਕ ਨੇ ਹੋਰ ਜਵਾਕ ਮੰਡੀ ਦੇ ਹਿਸਾਬ ਨਾਲ ਆਉਂਦਾ ਹੈਗਾ।
ਮੈਂ ਕਿਹਾ ਇਹਨੂੰ, ਮੈਂ ਕਿਹਾ ਵੱਡੀ ਮੰਡੀ ਆ।
ਕਿਉਂ ਕੰਮ ਦੇ ਹਿਸਾਬ ਨਾਲ ਆਉਂਦਾ। ਮੰਡੀ ਦੇਖਣੀ ਹੁੰਦੀ ਆ।
ਚਲੋ ਜੀ, ਕੋਈ ਨਹੀਂ।
ਆ ਦੇਖ।
ਪੈ ਹੋ ਗਿਆ।
ਨਾਲ ਹੋ, ਇਹ ਨਹੀਂ ਉਹ ਕਹਿੰਦੇ।
ਆਪੇ ਫੜ ਲਈ।
ਸ਼ਾਮੇ ਹੋਇਆ, ਸ਼ਾਮੇ।
चार लगा रही है अभी यार।
ਸ਼ਾਮੇ ਹੋ ਕੇ ਸਾਰੇ ਦਿਮਾਗ ਨਾਲ ਆਪੇ ਨਾਲ।
चलेगी नहीं ये?
चलेगी ना।
क्या के क्या हुआ उसको?
ਇਹਨੂੰ ਕੀ ਹੋਇਆ?
बड़ी नहीं होगी, ज्यादा बड़ी नहीं होगी।
ਫੜ ਦੇ, ਫੜ ਦੇ ਬਾਈ।
लंबी बकरी
ਛਾਂਟ ਕੇ ਫੜ ਦੇ, ਫੜ ਲਾ, ਛਾਂਟ ਕੇ ਫੜ ਲਾ।
दो दांत।
ਛਾਂਟ ਫੜ, ਛਾਂਟ ਕੇ।
ये देखो।
ਕਿਹੜੇ ਮਰਜੀ
दो दांत अभी हुए हैं, चार लगा।
ਕੱਢ ਲਾ, ਜਿਹੜੀ ਮਰਜ਼ੀ ਕੱਢੀ ਜਾਓ, ਚੰਗੀ ਚੰਗੀ ਫੜੀ ਜਾਓ।
इसकी बेल देख लेंगे।
ਸਾਨੂੰ ਕਿੱਧਰ ਆਏਗੀ ਨਹੀਂ।
ਜਿਹੜੀ ਮਰਜ਼ੀ ਫੜੇ, ਚੱਕੀ ਫੜਨਾ ਮਾਰੀ।
तू देख भाई, आप जे चलती है फिर डाल, नहीं नहीं, इधर निकाल।
ये पाँच।
ਖੜ ਜਾ।
ਬੱਚੇ ਕਾਲੇ ਦੇ ਦੂ ਇਹ।
ਕੱਢਣੀ ਹੈ?
ਵੇਖਣ ਦੇ।
ਤੇਰਾ ਕੱਢਣੀ ਹੈ?
ਹਾਂ ਹਾਂ, ਕਹਿੰਦੇ ਕਾਲੀ ਚਾਹੀਦੀ ਆ। ਹੋਰ ਕਾਲੀ ਵਾਲਾ ਵੇਖ ਕੇ।
ਚਲੋ ਕਾਲੀ ਪਾ ਲਓ। ਆ ਲਾਲ ਜੀ ਪਾ ਲੈ।
ਬੋਲ ਯਾਰ, ਕਿੰਨੇ ਦੀਆਂ?
25 25 ਰੁਪਏ।
25 25 ਵਾਲਾ ਦਾ ਬੱਕਰੀਆਂ ਯਾਰ ਕਿਹੜੀਆਂ ਨੇ ਜਿਹੜਾ ਵੇਚਣੀ।
ਨਾ ਛਾਂਟ ਕੇ ਫੜੇ ਬਾਈ, ਤੇ ਤੁਸੀਂ ਦੱਸ ਦਿਓ, ਕੋਈ ਚੱਕਰ ਨਹੀਂ।
ਚੱਲ ਛੋੜ ਦੇ ਯਾਰ।
ਤੁਸੀਂ ਦੱਸੋ ਨਾ ਜੇ ਤੁਹਾਨੂੰ ਚੱਲ ਤੁਸੀਂ।
ਕੋਈ ਡਾਕਟਰ ਫਿਰ ਗੁੱਸਾ ਕਾਹਨੂੰ ਕਰ ਗਿਆ?
ਨਹੀਂ ਪਾਉਣੀ ਜੀ ਆਪਾਂ ਨੇ। ਨਹੀਂ ਪਾਉਣੀ ਛੱਡ ਦੇ। ਨਹੀਂ ਦੇਣੀ।
ਧੱਕਾ ਦੋਨੀ ਕਰੀ ਜਾਂਦੇ ਹੋ। ਇਹ ਵੀ ਧੱਕਾ ਕਰ, ਦੋਨੀ ਧੱਕਾ ਕਰ। ਨਹੀਂ, ਇਹਨੇ 25 ਮੰਗ ਲਿਆ ਤੇ ਕੋਈ ਨਹੀਂ, ਤੂੰ ਵੀ ਘੱਟ ਪੈਸੇ ਲਾਏ ਨੇ।
ਛਾਂਟ ਕੇ ਯਾਰ, ਜਿਹੜੀਆਂ ਅਗਲੇ ਚੱਲਣਗੀਆਂ, ਅਗਲਾ ਉਹੀ ਤਾਂ ਗੱਲ ਆ।
ਉਹ ਯਾਰ ਕੋਈ ਨਹੀਂ, ਕਈ ਕਾਹਦੀ ਗੱਲ ਆ ਯਾਰ। ਹਾਂ ਹਾਂ।
ਅਗਲਾ ਵੱਡੀਆਂ ਬੱਕਰੀਆਂ ਵਾਲਾ ਫੜੂ ਕਿਵੇਂ, ਮੈਨੂੰ ਦੱਸ।
ਕੋਈ ਗੱਲ ਨਹੀਂ।
ਛਾਂਟਰ ਨੂੰ ਐਡਾ ਵੀ ਕੋਈ ਅਗਲੇ ਨੇ ਹੀਰ ਪਰ ਵਿੱਚੋਂ ਕੱਢ ਨਹੀਂ ਲੱਗਾ। ਜਿਹੜੇ ਤੂੰ ਲਿਆ ਕੇ ਦਿੱਤੀਆਂ, ਖੁਦ ਆ ਫੜ ਕੇ ਲਿਆ ਕੇ
ਬਾਈ, ਇਹਦਾ ਆਪਣੇ ਭਾਈ ਦਾ ਹੀਰ ਹੀ ਨੇ, ਹੁਣ ਆਪਾਂ ਵੇਚਣਾ ਹੈਗੇ।
ਫੜ ਕੇ ਤਾਂ ਤੂੰ ਹੀ ਲਿਆ ਕੇ ਦਿੱਤੀਆਂ ਨੇ।
ਚਲੋ ਯਾਰ ਜੀ, ਤੁਸੀਂ ਜਦਾਈ ਗੱਲ ਕਰ ਯਾਰ, ਜੇ ਪੁੱਗੂ ਸੌਦਾ ਕਰ ਲਓ ਯਾਰ, ਇਹ ਕਾਹਦੀ ਗੱਲ ਆ ਯਾਰ?
ਭੁਗਤ ਦੇ ਦੇ।
ਤੁਸੀਂ ਹਿਸਾਬ ਨਾਲ ਪੈਸੇ ਲਾਓ ਜੀ।
ਉਹਨੂੰ ਪੁੱਛ ਲੈ, ਮੈਨੂੰ ਤਾਂ
ਦੱਸ ਓਏ।
ਚਾਚਾ, 12-12 ਹਜ਼ਾਰ ਦੇ ਪੱਠਾਂ।
ਉਹ ਫਿਰ ਤੂੰ 12 ਫੜਾ ਤੀ ਆ।
ਫਿਰ ਤੁਸੀਂ ਆਪ ਦੱਸ ਬਾਈ, ਫਿਰ ਰੱਬ ਲੱਗਦੀ ਗੱਲ ਕਰ।
ਤੂੰ ਫੜਾ।
ਆਪ ਸਿਆਣਾ ਯਾਰ।
ਚੱਲ ਕੋਈ ਨੀ।
ਪੱਠੇ ਖਰੀਦਦਾ, ਬੱਕਰੀਆਂ ਖਰੀਦਦਾ।
ਉਹ ਯਾਰ ਕੋਈ ਗੁੱਸਾ ਕਰ ਲੱਗਾ ਯਾਰ।
ਇਹ ਤਾਂ ਯਾਰ ਮੈਂ ਉਹ ਹੋਇਆ ਮੰਡੀ ਤੇ ਕਹਿਣਾ।
ਉਹੀ ਹੈ ਨਾ ਫਿਰ, ਸਹੀ ਮੰਗ ਅਸੀਂ ਵੀ ਸਹੀ ਲਾਵਾਂਗੇ।
ਦੱਸ ਦੇ ਤੂੰ, ਜਾਇਜ਼ ਹੀ ਗੱਲ ਦੱਸ ਦੇ ਤੂੰ ਯਾਰ।
ਦੱਸੋ ਜੀ।
ਤੂੰ ਕਰ ਦੇ ਬੱਲੂ ਥੋੜਾ ਜਿਹਾ।
ਚਲੋ ਥੱਲੇ ਆ ਯਾਰ।
ਸਾਰਾ ਕੁਝ ਸਹੀ ਦੱਸਦਾ।
15-15 ਇਹ ਪਾਉਣਾਗਾ।
20-20 ਤੋਂ ਘੱਟ ਨਹੀਂ ਹੁੰਦੀ। ਠੀਕ ਨਹੀਂ ਗੱਲ ਬਾਈ?
ਛੋੜ ਦੋ।
15 ਦਾ ਫੜਾ ਦੇ।
ਨਹੀਂ ਬਾਈ।
ਰੁਪਈਏ ਤਾਂ ਬਹੁਤ ਲੱਗ ਗਏ ਬਾਈ।
ਚਲੋ।
ਚੱਕ ਕੇ ਜੀ ਕੰਮ ਦਾ 15-15 ਲੱਗ ਗਿਆ ਸੀ। ਗੱਲਬਾਤ। ਚਾਚਾ, ਤੂੰ ਸੌਦਾ ਨਹੀਂ ਕਰਾ ਸਕਿਆ ਵਿੱਚ?
ਜ਼ਿਆਦਾ ਬੰਦੇ ਖੜੇ ਨੇ।